ਸਾਖੀ ਜਗਨਨਾਥ ਪੁਰੀ ਦੀ। ਇੱਕ ਦਿਨ ਸਿੱਧ ਵਿੱਚ ਬੈਠਿਆਂ ਭਾਈ ਕਮਲੀਏ ਜੀ ਨੇ ਬਾਬਾ ਜੀ ਨੂੰ ਕਿਹਾ ਕਿ ਮਹਾਰਾਜ, ਮੈਂ ਜਗਨਨਾਥ ਪੁਰੀ, ਜੋ ਇੱਕ ਮਹਾਨ ਧਾਮ ਹੈ, ਉਸ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ, ਸੋ ਮੇਰਾ ਖਿਆਲ ਹੈ ਕਿ ਆਪ ਵੀ ਮੇਰੇ ਨਾਲ ਚੱਲੋ। ਤਦ ਭਗਵਾਨ ਜੀ ਮੁਸਕਰਾਏ ਤੇ ਬਚਨ ਕੀਤਾ, ਭਾਈ, ਇਸ ਦਰਿਆ ਵਿੱਚ ਛਾਲ ਮਾਰ ਦੇਵੋ। ਕਮਲੀਆ ਜੀ ਨੇ ਝੱਟ ਛਾਲ ਮਾਰ ਦਿੱਤੀ ਤੇ ਜਗਨਨਾਥ ਪੁਰੀ ਕੋਲ ਸਮੁੰਦਰ ਦੇ ਕੰਢੇ ਤੇ ਜਾ ਨਿਕਲੇ ਤੇ ਹੈਰਾਨ ਹੋ ਕੇ ਉੱਥੋਂ ਦੇ ਲੋਕਾਂ ਨੂੰ ਪੁੱਛਿਆ ਕਿ ਇਹ ਕਿਹੜਾ ਸਥਾਨ ਹੈ, ਤਾਂ ਉਹਨਾਂ ਦੱਸਿਆ ਕਿ ਇਸ ਨੂੰ ਜਗਨਨਾਥ ਪੁਰੀ ਆਖਦੇ ਹਨ। ਕਮਲੀਆ ਜੀ ਬੜੇ ਖੁਸ਼ ਹੋਏ ਤੇ ਮੰਦਰ ਦੇ ਦਰਸ਼ਨ ਕਰਨ ਲਈ ਤੁਰ ਪਏ। ਜਦ ਮੰਦਰ ਦੇ ਸਾਹਮਣੇ ਪੁੱਜੇ ਤਾਂ ਅੱਗੇ ਸ਼ਕਤੀਆਂ ਦੇ ਭੰਡਾਰ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਨੂੰ ਉੱਥੇ ਬੈਠਿਆਂ ਦੇਖਿਆ ਤੇ ਬੜੇ ਹੈਰਾਨ ਵੀ ਤੇ ਬੜੇ ਖੁਸ਼ ਵੀ ਹੋਏ ਤੇ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਮਹਾਰਾਜ, ਆਪ ਕਦੋਂ ਆਏ ਹੋ? ਤਾਂ ਬਾਬਾ ਜੀ ਬੋਲੇ ਕਿ ਜਦੋਂ ਆਪ ਆਏ ਉਦੋਂ ਹੀ ਅਸੀਂ ਆ ਗਏ। ਜਦੋਂ ਇਸ ਤਰ੍ਹਾਂ ਕਮਲੀਆ ਜੀ ਬਾਬਾ ਜੀ ਨਾਲ ਬਚਨ ਕਰ ਰਹੇ ਸੀ ਤਾਂ ਆਰਤੀ ਦਾ ਸਮਾਂ ਸੀ ਤੇ ਉੱਥੋਂ ਦੇ ਪੁਜਾਰੀ ਨੇ ਕਿਹਾ, ਹੁਣ ਆਰਤੀ ਦਾ ਸਮਾਂ ਹੈ, ਫਿਰ ਭਗਵਾਨ ਜਗਨਨਾਥ ਜੀ ਨੇ ਭੋਜਨ ਵੀ ਪਾਣਾ ਹੈ, ਇਸ ਲਈ ਆਪ ਮੰਦਰ ਤੋਂ ਬਾਹਰ ਚਲੇ ਜਾਓ। ਬਾਬਾ ਜੀ ਤੇ ਭਾਈ ਕਮਲੀਆ ਜੀ ਬਾਹਰ ਆ ਗਏ। ਕੁਝ ਦੂਰ ਜਾ ਕੇ ਧੂਣਾ ਲਾ ਕੇ ਬੈਠ ਗਏ। ਉਧਰ ਮੰਦਰ ਦੇ ਪੁਜਾਰੀ ਨੇ ਭਗਵਾਨ ਜਗਨਨਾਥ ਜੀ ਅੱਗੇ ਭੋਜਨ ਦਾ ਥਾਲ ਰੱਖ ਦਿੱਤਾ ਤੇ ਆਰਤੀ ਸ਼ੁਰੂ ਕਰ ਦਿੱਤੀ। ਆਰਤੀ ਤੋਂ ਮਗਰੋਂ ਪੁਜਾਰੀ ਨੇ ਡਿੱਠਾ, ਨਾ ਹੀ ਉੱਥੇ ਮੂਰਤੀਆਂ ਹਨ ਤੇ ਨਾ ਹੀ ਉਹ ਭੋਜਨ ਵਾਲਾ ਥਾਲ ਹੈ। ਸਾਰੇ ਮੰਦਰ ਵਿੱਚ ਰੌਲਾ ਪੈ ਗਿਆ। ਇੱਧਰੋਂ ਭਗਵਾਨ ਸ਼੍ਰੀ ਚੰਦਰ ਜੀ ਨੇ ਭਾਈ ਕਮਲੀਏ ਹੱਥ ਮੰਦਰ ਦੇ ਪੁਜਾਰੀ ਨੂੰ ਸੁਨੇਹਾ ਭੇਜਿਆ ਕਿ ਭੋਜਨ ਵਾਲਾ ਥਾਲ ਤੇ ਮੂਰਤੀਆਂ ਸਾਡੇ ਪਾਸ ਹਨ, ਆ ਕੇ ਲੈ ਜਾਵੋ। ਜਦ ਕਮਲੀਆ ਜੀ ਨੇ ਮੰਦਰ ਵਿੱਚ ਜਾ ਕੇ ਇਹ ਸੁਨੇਹਾ ਦਿੱਤਾ ਤਾਂ ਉੱਥੇ ਜਿੰਨੇ ਭਗਤ ਮੰਦਰ ਵਿੱਚ ਸਨ, ਸਾਰੇ ਦੇ ਸਾਰੇ ਬਾਬਾ ਸ਼੍ਰੀ ਚੰਦਰ ਜੀ ਵੱਲ ਆ ਗਏ। ਜਦ ਉਹਨਾਂ ਧੂਣੇ ਦੇ ਪਾਸ ਥਾਲ ਤੇ ਮੂਰਤੀਆਂ ਪਈਆਂ ਦੇਖੀਆਂ ਤਾਂ ਹੈਰਾਨ ਪਰੇਸ਼ਾਨ ਹੋ ਕੇ ਚਰਨਾਂ ਤੇ ਡਿੱਗ ਪਏ। ਫਿਰ ਮਹਾਰਾਜ ਨੇ ਪੁਜਾਰੀ ਨੂੰ ਕਿਹਾ, ਭੋਜਨ ਤਾਂ ਅਸਾਂ ਖਾ ਲਿਆ ਹੈ, ਥਾਲ ਤੇ ਮੂਰਤੀਆਂ ਪਈਆਂ ਹਨ, ਉਹ ਲੈ ਲਵੋ। ਇਹ ਖਬਰ ਜਦ ਜਗਨਨਾਥ ਪੁਰੀ ਦੇ ਰਾਜੇ ਨੇ ਸੁਣੀ ਕਿ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਨੇ ਨਿਰਾਲਾ ਕੌਤਕ ਵਿਖਾਇਆ ਹੈ, ਤਾਂ ਬਾਬਾ ਜੀ ਦੇ ਦਰਸ਼ਨਾਂ ਨੂੰ ਨੰਗੇ ਪੈਰੀਂ ਚੱਲ ਕੇ ਆਇਆ ਤੇ ਚਰਨਾਂ ਤੇ ਪ੍ਰਣਾਮ ਕਰਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਂ ਆਪ ਦੇ ਨਾਮ ਤੇ ਪੰਜ ਸੌ ਏਕੜ ਜ਼ਮੀਨ ਲਵਾਉਣੀ ਚਾਹੁੰਦਾ ਹਾਂ, ਤਾਂ ਕਿ ਜਦ ਵੀ ਕੋਈ ਸਾਧੂ ਆਪ ਦੇ ਇਸ ਧੂਣੇ ਤੇ ਆਵੇ, ਆਪ ਪਾਸੋਂ ਹੀ ਪ੍ਰਸ਼ਾਦ ਪਾਣੀ ਛਕੇ। ਪਰੰਤੂ ਭਗਵਾਨ ਜੀ ਨੇ ਜ਼ਮੀਨ ਨਾ ਲਿੱਤੀ ਤੇ ਉੱਥੋਂ ਵਾਪਸ ਆ ਗਏ। ਪਰ ਰਾਜੇ ਨੇ ਆਪ ਮਗਰੋਂ ਜ਼ਮੀਨ ਆਪ ਦੇ ਅਸਥਾਨ ਦੇ ਨਾਮ ਲਵਾ ਦਿੱਤੀ, ਜੋ ਅੱਜ ਵੀ ਕਾਇਮ ਹੈ ਤੇ ਉਸ ਪਵਿੱਤਰ ਅਸਥਾਨ ਦਾ ਨਾਂ ਧੂਣਾ ਭਗਵਾਨ ਸ਼੍ਰੀ ਚੰਦਰ ਜੀ ਪ੍ਰਸਿੱਧ ਹੈ। ਇਹ ਅਸਥਾਨ ਸਮੁੰਦਰ ਦੇ ਕੰਢੇ ਜਗਨਨਾਥ ਮੰਦਰ ਤੋਂ ਤਿੰਨ ਫਰਲਾਂਗ ਦੀ ਵਿੱਥ 'ਤੇ ਬਣਿਆ ਹੋਇਆ ਹੈ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।